ਇਹ ਹੁਣ ਕਾਉਂਸਲਰ ਤੋਂ ਲੈ ਕੇ ਐਮ ਐਲ ਏ ਤੇ ਸੀ ਐਮ ਦੇ ਰੇਟ ਦੱਸੀ ਜਾਂਦੇ ਨੇ ਇਹਨਾਂ ਦੀ ਨੀਤ ਇਹ ਹੈ ਜੀ ਇਹਨਾਂ ਨੂੰ ਕੁਰਸੀਆਂ ਦੇ ਰੇਟ ਮੁਬਾਰਕ ਹੋਣ ਸਾਰਿਆਂ ਨੂੰ ਕਿੰਨੇ ਸੌ ਕਰੋੜ ਚ ਸੀ ਐਮ ਦੀ ਕੁਰਸੀ ਵੇਚਦੀ ਐ ਕਿੰਨੇ ਸੌ ਕਰੋੜ ਚ ਮੰਤਰੀ ਵੇਚਦੇ ਨੇ ਇਹਦਾ ਮੰਡੀਆਂ ਦੇ ਭਾਅ ਵਾਂਗੂੰ ਸੁਣਾਉਣ ਲੱਗ ਗਏ ਜਿਹੜੇ ਹਾਤੀ ਪ੍ਰੋਗਰਾਮ ਚਾਹੁੰਦੇ ਹੁੰਦੇ ਸੀ ਪਹਿਲਾਂ ਠੀਕ ਹੈ ਨਾ ਕਿ ਐਨ ਐਚ ਅਜ ਐਮ ਐਲ ਏ ਵੀ ਕਿਨੇ ਜੀ ਐਨ ਐਚ ਅਜ ਜਿਹੜਾ ਉਹ ਕਾਉਂਸਲਰ ਵਿਕੇ ਨੇ ਜੀ ਐਨ ਐਚ ਸੀ ਐਮ ਵਿਕ ਗਿਆ ਜੀ ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ ਏ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆ ਆ ਮਹਿਕਮਾ ਇੰਨੇ ਚ ਵਿਕੂਗਾ ਆ ਮੰਤralਾ ਇੰਨੇ ਚ ਵਿਕੂਗਾ ਤੇ ਸੀਐਮ ਇੰਨੇ ਚ ਵਿਕੂਗਾ ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ ਠੀਕ ਹੈ ਨਾ ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਆ ਇਹ ਬਲਟੋਹੇ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ ਠੀਕ ਹੈ ਜੀ ਮੈਂ ਉਹਨਾਂ ਦੇ ਇੰਡਸਟਰੀਲਿਸਟਾਂ ਦੇ ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ ਕਰਨ ਨੂੰ ਫਿਰਦਾ ਇਹ ਗੈਨੀਕਰ ਬਾਜਨ ਸਿੰਘ ਨੂੰ ਮਾਫ ਕਰੀ ਜਾਂਦੇ ਜੀ ਫਰਕ ਹੈ ਬਸ ਨੀਤਾਂ ਦਾ ਮੈਂ ਤਾਂ ਕੰਮ ਕਰੂੰਗਾ ਬਾਕੀ ਲੋਕਾਂ ਤੇ ਛੱਡ ਦਿੰਨੇ ਆ ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ ਕਿਹਦੇ ਕਿਹਦੇ ਦਿਲ ਚ ਦਰਦ ਹੈ ਜਿਹੜੇ ਸੌਆਂ ਕਰੋੜਾਂ ਦੀਆਂ ਜਿਹੜੇ 150 ਕਰੋੜ ਚਾਹ ਬਿਖਿਆ ਫਿਰ ਐ ਥੋੜੀ ਹੋਊਗਾ ਫਿਰ ਵੀ 500 ਕਰੋੜ ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ ਫਿਰ ਉਹ ਉਹ ਪਹਿਲਾਂ ਤਾਂ ਉਹ 500 ਕਰੋੜ ਪੂਰਾ ਕਰੂਗਾ ਫਿਰ ਉਹ ਤੋਂ ਬਾਅਦ ਪ੍ਰੋਫਿਟਵਲ ਜਾਊਗਾ ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ ਕਿ ਭਰ ਦੋ ਭਾਈ ਜੀ ਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ ਪਰ ਐ ਨਹੀਂ ਬਣਾਉਂਦੇ ਲੋਕ ਲੋਕ ਸਿਆਣੇ ਨੇ ਜੀ ਮੈਂ ਤਾਂ ਲੋਕਾਂ ਤੇ ਛੱਡਦਾ ਮੈਂ ਤਾਂ ਇਹੀ ਕਹੂੰਗਾ ਕਬੀਰਾ ਤੇਰੀ جھੋਂਪੜੀ ਗੱਲ ਕਟੀਆਂ ਕੇ ਪਾਸ ਜੋ ਕਰਨਗੇ ਸੁਭਰਨਗੇ ਤੂੰ ਕਿਉਂ ਪਿਆ ਉਦਾਸ ਤੁਹਾਨੂੰ ਬਹੁ ਬਹੁ ਮੁਬਾਰਕਾਂ ਅੱਜ ਤੁਹਾਡੇ ਸਵਾਲ ਨਹੀਂ ਅੱਜ ਆ ਚੱਲੂਗਾ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ